ਨੌਕਰੀ ਦੀ, ਤੇ ਕਿਸੇ ਨੂੰ ਲੋੜ ਆ ਕਿ ਮੇਰਾ ਬੱਚਾ ਬਾਹਰ ਚੱਲ ਜੇ, ਕਿਸੇ ਦੇ ਔਲਾਦ ਨਹੀਂ।
ਹੂੰ ਹੂੰ ਜੀ ਜੀ ਹੂੰ ਹੂੰ
ਇਹ ਜਿਹੜੀਆਂ ਕੋਈ ਧਨ ਦੀ ਕਮੀ ਹੈ ਕਿ ਤੇ ਲੋਕਾਂ ਨੂੰ ਇਹ ਜਿਹੜੀਆਂ ਜ਼ਰੂਰਤਾਂ ਨੇ, ਉਹ ਬਾਬਾ ਜੀ ਨੇ ਇਹ ਜਿਹੜੀਆਂ ਚਾਰ ਪੰਜ ਚੀਜ਼ਾਂ ਨੇ ਇਹ ਰਟ ਕੇ ਰੱਖੀਆਂ ਵਾ ਵੀ ਇਹ ਅਸੀਂ ਲੋਕਾਂ ਨੂੰ ਦੱਸਾਂਗੇ ਤੇ ਲੋਕ ਸਾਡੇ ਮਗਰ ਲੱਗਣਗੇ।
ਹੂੰ ਹੂੰ ਬਿਲਕੁਲ ਬਿਲਕੁਲ ਠੀਕ, ਬਿਲਕੁਲ ਠੀਕ ਹੈ, ਬਿਲਕੁਲ ਠੀਕ
ਹੁਣ ਹਰ ਬੰਦੇ ਨੂੰ ਤੇ ਇਹ ਜ਼ਰੂਰਤ ਨੇ, ਠੀਕ ਹੈ ਨਾ?
ਹੈ। ਜੀ ਜੀ ਠੀਕ ਹੈ।
ਇਸ ਕਰਕੇ ਮਗਰ ਲੱਗ ਜਾਂਦੇ ਆ ਤੇ ਬਾਬਾ ਜੀ ਕਹਿੰਦੇ ਲਿਆਓ ਰਕਮ ਤਾਂ ਆਪਾਂ ਕੰਮ ਕਰ ਦਾਂਗੇ, ਤੇ ਹੋ ਸਕਦਾ ਕੰਮ ਕਿਤੇ ਅਚਾਨਕ ਬਣ ਜੇ, ਤਾਂ ਆਖਣਾ ਬਾਬਾ ਜੀ ਨੇ ਕੀਤਾ।
ਹੂੰ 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 ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਠੀਕ ਹੈ, ਬਿਲਕੁਲ।
ਹਾਂਜੀ।
ਉਹ ਕਈ ਤੇ ਇਸ ਤਰ੍ਹਾਂ ਦੇ ਵੇਖ ਲਓ, ਬਾਬੇ ਨੇ ਆਪਣੇ ਘਰਾਂ ਦੇ ਵਿੱਚ ਹੀ ਜਗ੍ਹਾ ਜੁਗਾ ਬਣਾ ਕੇ, ਠੀਕ ਆ, ਇੱਕ ਫੋਟੋ ਰੱਖੀ ਹੋਈ ਹੈ ਤੇ ਵੀਰਵਾਰ ਚੌਂਕੀ ਦੇਣ ਦਾ ਪਊ ਜਾਂ ਮੰਗਲਵਾਰ ਚੌਂਕੀ ਦੇਣ ਦਾ ਪਊ, ਤੇ ਸਾਡਾ ਪੜ੍ਹਿਆ ਲਿਖਿਆ ਵਰਗ ਵੀ ਉਹਦੇ ਅੱਗੇ ਜਾ ਕੇ ਤੇ ਮੱਥੇ ਟੇਕਦਾ ਵੀ ਬਾਬਾ ਜੀ ਮੈਂ ਵਿਦੇਸ਼ ਜਾਣਾ ਚਾਹੁੰਦਾ ਤੇ ਮੇਰਾ ਵਿਦੇਸ਼ ਦਾ ਵੀਜ਼ਾ ਲਵਾ ਦਿਓ।
ਹੂੰ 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 ਹੂੰ
ਉਹ ਬਾਬੇ ਵੀ ਇਦਾਂ ਦੇ ਹੁੰਦੇ ਆ ਗਾੜੀ, ਉਹ ਆਖਦੇ ਲਿਆਓ ਜੀ ਤੁਸੀਂ ਬਾਜ਼ਾਰੋਂ ਇੱਕ ਜਹਾਜ਼ ਖਰੀਦ ਕੇ ਲਿਆਓ, ਠੀਕ ਹੈ, ਪਲਾਸਟਿਕ ਦਾ ਲਿਆਓ ਭਾਵੇਂ, ਤੇ ਜਿਹੜੇ ਵੇਖਿਆ ਵੀ ਮੋਟੀ ਸਾਮੀ ਆ ਉਹਨੂੰ ਤਾਂ ਅਗਲੇ ਕਹਿੰਦੇ ਵੀ ਚਾਂਦੀ ਦਾ ਜਹਾਜ਼ ਬਣਾ ਕੇ ਲਿਆ, ਛੇਤੀ ਤੇਰਾ ਕੰਮ ਬਣ ਜੂ।
ਹੂੰ ਹੂੰ ਹਾਂਜੀ। ਹੂੰ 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 ਹੂੰ
ਤੇ ਜਿਹੜੇ ਵਿਦੇਸ਼ ਜਾਣਾ, ਅਮਰੀਕਾ ਜਾਣਾ ਜਾਂ ਕੈਨੇਡਾ ਜਾਣਾ, ਬਸ ਤੁਹਾਡਾ ਕੰਮ ਪੱਕਾ ਹੋ ਜਾਂਦਾ।
ਹੂੰ ਬਿਲਕੁਲ।
ਤੇ ਉਹ ਸਾਡੇ ਪੜ੍ਹੇ ਲਿਖੇ ਬੰਦੇ ਵੀ ਜਿਹੜੇ ਉਹ ਚੰਗੇ ਉਹਦੇ ਝਾਂਸੇ ਦੇ ਵਿੱਚ ਫਸ ਕੇ ਤੇ ਇੱਕ ਬੜੀ ਮੋਟੀ ਰਕਮ ਦੇ ਕੇ, ਠੀਕ ਹੈ, ਚਲੋ ਇਹ ਜਿਹੜਾ ਮਤਲਬ ਇਹ ਵੀਜ਼ਾ ਲੱਗਣਾ, ਠੀਕ ਹੈ, ਮੁੰਡੇ ਨੇ ਆਈਲੈਟਸ ਕੀਤੀ ਆ ਤੇ ਜੇ ਚੰਗਾ ਏਜੰਟ ਮਤਲਬ ਸਾਨੂੰ ਵਧੀਆ ਏਜੰਟ ਮਿਲ ਜੇ ਜਿਹਦੇ ਮਤਲਬ ਬਾਹਰ ਚੰਗੇ ਰਿਲੇਸ਼ਨ ਨੇ, ਤੇ ਬੜੇ ਆਰਾਮ ਦੇ ਨਾਲ ਹੀ ਵੀਜ਼ੇ ਲੱਗ ਜਾਂਦੇ ਨੇ।
ਹੂੰ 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 ਹਾਂਜੀ ਹਾਂਜੀ।
ਬਾਬਿਆਂ ਕੋਲ ਜਾਣ ਦੀ ਕੋਈ ਇੰਨੀ ਜ਼ਰੂਰਤ ਨਹੀਂ ਹੈਗੀ ਵੀ ਜਿਹੜੇ ਹੈ ਕਿ ਨਹੀਂ, ਤੇ ਜਿਹੜੇ ਬਾਬਿਆਂ ਨੇ ਵੀਜ਼ੇ ਲਾਉਣੇ ਆ ਉਹ ਤੇ ਮਤਲਬ ਆਟੋਮੈਟਿਕਲੀ ਵੀਜ਼ੇ ਲੱਗ ਜਾਂਦੇ ਜੇ ਏਜੰਟ ਸਾਨੂੰ ਚੰਗਾ ਮਿਲ ਜੇ।
ਹੂੰ ਹੂੰ ਮੈਂ ਤੁਹਾਨੂੰ ਗੱਲ ਦੱਸਦਾ ਅੰਧ ਵਿਸ਼ਵਾਸ ਦੀ ਵੀ ਲੋਕ ਇੱਥੋਂ ਤੱਕ ਹੋ ਗਏ ਆ ਵੀ ਰਿਸ਼ਤੇਦਾਰੀਆਂ ਤੇ ਜਾਂ ਜਿਹੜਾ ਕੋਈ ਆਪਣਾ ਸੱਜਣ ਮਿੱਤਰ ਜਿਹਨੇ ਕੋਈ ਸਾਡੀ ਔਖੀ ਵੇਲੇ ਕੋਈ ਮਦਦ ਕੀਤੀ ਆ ਨਾ, ਉਹਨੂੰ ਤਾਂ ਅਸੀਂ ਭੁਲਾ ਦਿੰਦੇ।
ਜੀ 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 ਬਿਲਕੁਲ। ਜੀ ਬਿਲਕੁਲ।
ਇੱਕ ਸੱਜਣ ਸੀਗੇ ਸਾਡੇ ਤੇ ਉਹਨਾਂ ਦੇ ਬੇਟੇ ਨੇ ਬਾਹਰ ਜਾਣਾ ਸੀ।
ਜੀ। ਹੂੰ ਹੂੰ
ਉਹ ਕਹਿੰਦੇ ਵੀ ਸਾਡੇ ਬੇਟੇ ਨੇ ਬਾਹਰ ਜਾਣਾ ਤੇ ਸਾਡੇ ਕੋਲ ਨਾ ਪੈਸੇ ਦਾ ਇੰਤਜ਼ਾਮ ਨਹੀਂ ਹੋ ਰਿਹਾ, ਥੋੜੇ ਘਟਦੇ ਆ।
ਬਿਲਕੁਲ ਠੀਕ ਹੈ ਜੀ।
ਤੇ ਮੈਂ ਕਿਹਾ ਕੋਈ ਗੱਲ ਨਹੀਂ ਜੀ, ਬੰਦੇ ਕਿਸੇ ਨੂੰ ਕਰਵਾ ਦਿੰਦੇ ਆਪਾਂ।
ਹੂੰ ਹੂੰ
ਉਹ ਬੰਦੇ ਨੇ ਮੇਰੀ ਗੱਲ ਮੰਨੀ ਤੇ ਉਹਨਾਂ ਨੂੰ ਪੈਸੇ ਦੀ ਜਿਹੜੀ ਨਾ ਉਹ ਜਿਹੜੀ ਜ਼ਰੂਰਤ ਸੀ ਉਹ ਪੂਰੀ ਕਰਤੀ।
ਜੀ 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 ਜੀ
ਠੀਕ ਆ ਜੀ। ਤੇ ਉਹਨਾਂ ਨੇ ਬੜਾ ਕਿਹਾ ਜੀ ਸਾਡਾ ਬੱਚਾ ਚੱਲ ਜੇ, ਸਾਡਾ ਬੱਚਾ, ਉਦੋਂ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਉਹਨਾਂ ਨੂੰ, ਤੇ ਉਹ ਚੱਲ ਗਏ।
ਜੀ ਜੀ
ਮੈਂ ਤੁਹਾਨੂੰ ਅੰਧ ਵਿਸ਼ਵਾਸ ਦੀ ਗੱਲ ਦੱਸਣ ਲੱਗਾ ਕਿ ਕੀ ਲੋਕ ਕਿੱਥੋਂ ਤੱਕ ਜਾਂਦੇ ਨੇ।
ਬਿਲਕੁਲ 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 ਜੀ, ਬਿਲਕੁਲ
ਬੱਚਾ ਚੱਲ ਗਿਆ, ਬੱਚੇ ਗਏ ਨੂੰ ਦੋ ਮਹੀਨੇ ਹੋ ਗਏ ਆ, ਤੇ ਉਹਨਾਂ ਵੇਖਿਆ ਜੀ ਸਾਡਾ ਬੱਚਾ ਨਾ ਟਿਕ ਗਿਆ ਜੀ ਉੱਥੇ, ਵੀ ਵਧੀਆ ਕੰਮ ਕਾਰ ਚੱਲਣ ਲੱਗ ਪਿਆ ਤੇ ਕੰਮ ਕਾਰ ਮਿਲ ਗਿਆ ਉਹਨੂੰ।
ਜੀ। ਹੂੰ ਹੂੰ ਬਿਲਕੁਲ।
ਉਹ ਸੱਜਣ ਮੈਨੂੰ ਇੱਕ ਦਿਨ ਟੱਕਰੇ ਤੇ।